ਲਓ ਵੀ ਕਿਸਾਨ ਭਰਾਵੋ, ਇੱਕੋ ਘਰੇ, ਜਿਮੀਂਦਾਰ ਘਰੇ ਦੋ ਟਰੈਕਟਰ ਵਿਕਾਊ ਆ ਜੀ। ਇੱਕ ਟਰੈਕਟਰ ਵੇਚਣਾ, ਜਿਹੜਾ ਪਹਿਲਾਂ ਵਿਕ ਗਿਆ ਉਹ ਵੇਚ ਦੇਣਾ, ਦੂਜਾ ਬਾਈ ਨੇ ਘਰੇ ਰੱਖਣਾ। ਵੀਡੀਓ ਨੂੰ ਹੁਣ ਦੱਬ ਕੇ ਸ਼ੇਅਰ ਕਰ ਦਿਓ। ਗੱਲ ਕਰੀਏ ਪਹਿਲਾਂ ਆਪਾਂ ਜੌਂਡੀਅਰ ਟਰੈਕਟਰ ਦੀ, ਤਾਂ ਜੌਂਡੀਅਰ ਟਰੈਕਟਰ ਹੈਗਾ ਜੀ 5310 ਟਰੈਕਟਰ ਆ। ਇਹਨਾਂ ਨੇ ਹੀ ਨਵਾਂ ਲਿਆ ਸੀ, 2018 ਮਾਡਲ ਆ। ਬਾਕੀ ਟਰੈਕਟਰ ਦੇ ਟਾਇਰ ਹੈਗੇ ਆ ਜੀ 75%, ਸਹੀ 75% ਨਾਲ ਦੇ ਟਾਇਰ ਆ। 3100 ਘੰਟਾ ਟਰੈਕਟਰ ਰੀਜਨਲ ਚੱਲਿਆ, ਤੁਸੀਂ ਆ ਕੇ ਕੰਪਨੀ ਦੇ ਮੀਟਰ ਚੈੱਕ ਕਰ ਸਕਦੇ ਆ। ਬਾਕੀ ਟਰੈਕਟਰ A to Z ਸਾਰਾ ਰੀਜਨਲ ਆ, ਕਿਤੇ ਵੀ ਫੁਹਾਰ ਨਹੀਂ ਲੱਗੀ ਟਰੈਕਟਰ ਨੂੰ, ਕਿਤੇ ਵੀ ਕਲਮ ਨਹੀਂ ਲੱਗੀ। ਬਾਕੀ ਜੋ ਸਮਾਨ ਟਰੈਕਟਰ ਦੇ ਨਾਲ ਕੰਪਨੀ ਦਾ ਆਉਂਦਾ, ਮਗਰਾੜਾਂ ਵਾਲੇ ਡੰਡੇ ਡੁੰਡੇ, ਸਾਰਾ ਸਮਾਨ ਬਾਈ ਨਾਲ ਦਊਗਾ। ਰੀਜਨਲ ਕੰਪਨੀ ਦਾ ਡਬਲ ਡਿਸਟ੍ਰੀਬਿਊਟਰ ਆ ਜੀ। ਟਰੈਕਟਰ ਜੌਂਡੀਅਰ 2018 ਮਾਡਲ ਆ, ਇਹਨਾਂ ਨੇ ਨਵਾਂ ਲਿਆ ਸੀ, ਸਾਰੇ ਡਾਕੂਮੈਂਟ ਕੰਪਲੀਟ ਆ, ਨਗਦ ਕੈਸ਼ ਆ। ਹੁਣ ਗੱਲ ਕਰੀਏ ਇਸ ਟਰੈਕਟਰ ਦੀ ਡਿਮਾਂਡ ਦੀ, ਤਾਂ ਵੀਡੀਓ ਨੂੰ ਦੱਬ ਕੇ ਬਾਈ ਸ਼ੇਅਰ ਕਰ ਦਿਓ ਤਾਂ ਜੋ ਲੋੜਵੰਦ ਵੀਰ ਤੱਕ ਇਹ ਵੀਡੀਓ ਪਹੁੰਚ ਜੇ ਤੇ ਇਹਨਾਂ ਦਾ ਵੀ ਕੋਈ ਟਰੈਕਟਰ ਵਿਕ ਜੇ। ਤੇ ਇਸ ਟਰੈਕਟਰ ਦੀ ਡਿਮਾਂਡ ਹੈਗੀ ਆ ਜੀ 6,60,000 ਰੁਪਏ ਡਿਮਾਂਡ ਹੈ ਇਸ ਟਰੈਕਟਰ ਦੀ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਜਾਊਗਾ। ਤੇ ਮਾਲਕ ਦਾ ਮੋਬਾਈਲ ਨੰਬਰ ਉੱਪਰ ਸਕਰੀਨ ਤੇ ਚੱਲ ਰਿਹਾ, ਉੱਥੋਂ ਤੁਸੀਂ ਨੋਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਆ। PB 10 ਲੁਧਿਆਣੇ ਦਾ ਨੰਬਰ ਆ। ਹੁਣ ਅੱਗੇ ਗੱਲ ਕਰੀਏ ਆਪਾਂ Swaraj 855 ਦੀ, ਤੇ ਜੋ ਤੁਸੀਂ ਆ ਸਕਰੀਨ ਤੇ Swaraj 855 ਦੇਖ ਰਹੇ ਆ, ਇਹਨਾਂ ਕੋਲੇ 2008 ਮਾਡਲ ਆ, ਥੋੜਾ ਜਿਹਾ ਚੱਲਿਆ ਹੀ ਲੈ ਲਿਆ ਸੀ ਬਾਈ ਹੁਰਾਂ ਨੇ। PB 56 ਦਾ ਪੰਜਾਬ ਨੰਬਰ ਆ। ਬਾਕੀ ਟਰੈਕਟਰ ਦੇ ਇਸ ਵਕਤ ਜੀ 90% ਟਾਇਰ ਆ। ਕਰੈਂਕ ਟਰੈਕਟਰ ਦੀ ਹਜੇ ਤੱਕ ਨਹੀਂ ਖੁੱਲੀ, ਕੰਪਨੀ ਦੀ ਕਰੈਂਕ ਹਜੇ ਖੁੱਲੀ ਨਹੀਂ, ਸਟੈਂਡਰਡ ਤੇ ਸਾਈਜ਼ ਆ ਕਰੈਂਕ ਦਾ, ਤੁਸੀਂ ਆਪ ਆ ਕੇ ਵੀ ਚੈੱਕ ਕਰ ਸਕਦੇ ਆ। 90% ਟਾਇਰ ਪੱਕੇ ਟਾਇਰ ਆ ਜੀ, ਕੰਪਨੀ ਦੇ ਟਾਇਰ ਆ, ਹਜੇ ਕਾਗਜ਼ ਵਾਲੇ ਸਟਿੱਕਰ ਪੀਟੀਓ ਪੂਟੀਓ ਵਾਲੇ ਉਵੇਂ ਹੀ ਲੱਗਿਆ। A to Z ਸਾਰਾ ਰੀਜਨਲ ਆ, ਕਿਤੇ ਵੀ ਟਰੈਕਟਰ ਦੇ ਰੰਗ ਨਹੀਂ ਪੇਂਟ ਨਹੀਂ ਹੋਇਆ, ਕਿਤੋਂ ਵੀ ਟੱਚਿੰਗ ਨਹੀਂ ਹੋਈ ਟਰੈਕਟਰ ਦੀ। ਇੰਜਨ ਗੇਅਰ ਦਾ ਬਿਲਕੁਲ ਓਕੇ ਆ। ਤੁਸੀਂ ਇਹ ਟਰੈਕਟਰ ਵੀ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਆ। ਇਸ ਟਰੈਕਟਰ ਦੀ ਗੱਲ ਕਰੀਏ ਮਾਡਲ ਦੀ, ਤਾਂ 2008 ਮਾਡਲ ਆ ਤੇ ਵੇਚਣਾ ਦੋਵਾਂ ਵਿੱਚੋਂ ਇੱਕ ਹੀ ਆ ਬਾਈ ਨੇ। ਜਿਹੜਾ ਪਹਿਲਾਂ ਵਿਕ ਜੂਗਾ ਉਹ ਬਾਈ ਵੇਚ ਦੂਗਾ, ਦੂਜਾ ਬਾਈ ਨੇ ਘਰੇ ਰੱਖਣਾ। ਵੇਚਣੇ ਤਾਂ ਬਾਈ ਨੇ ਵਾਹੀ ਘਟਾਤੀ ਆ ਜੀ, ਤਾਂ ਕਰਕੇ ਵੇਚਣਾ। ਤੇ ਇਸ ਟਰੈਕਟਰ ਦੀ ਡਿਮਾਂਡ ਹੈਗੀ ਆ ਜੀ 3.5 ਲੱਖ ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਇੱਕ ਵਾਰੀ ਫੇਰ ਦੱਸ ਦਈਏ, ਮਾਲਕ ਦਾ ਜੋ ਮੋਬਾਈਲ ਨੰਬਰ ਆ ਉਹ ਉੱਪਰ ਸਕਰੀਨ ਤੇ ਚੱਲ ਰਿਹਾ, ਉੱਥੋਂ ਤੁਸੀਂ ਨੋਟ ਕਰਕੇ ਇਸ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਆ ਤੇ ਫੋਟੋਆਂ ਵਗੈਰਾ ਮੰਗਵਾ ਸਕਦੇ ਆ ਜੀ। ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਆ ਤਾਂ 6239529480 ਤੇ ਸੰਪਰਕ ਕਰਕੇ ਤੁਸੀਂ ਐਡ ਕਰਵਾ ਸਕਦੇ ਆ। ਮਿਲਦੇ ਆ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ।